ਦਾਤਾਰ ਜੀਓ, ਧੰਨ ਧੰਨ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਮਹਾਰਾਜ, ਆਪ ਦੀਆਂ ਲਾਡਲੀਆਂ ਲਾਡਲੀਆਂ ਸੰਗਤਾਂ ਵੱਲੋਂ ਪਾਤਸ਼ਾਹ 85ਵੀਂ ਬਰਸੀ ਦੇ ਸੰਬੰਧ ਵਿੱਚ ਪਾਤਸ਼ਾਹ ਜੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਪਾਤਸ਼ਾਹ ਜੀ ਆਪ ਜੀ ਦੀਵਾਨ ਹਾਲ ਦੇ ਪਾਤਸ਼ਾਹ ਸੰਪੂਰਨਤਾ ਹੋਈ ਹੈ। ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕੀਤੀ, ਜਿਸ ਕਾ ਕਾਰਜ ਤੈਨੇ ਕੀਆ, ਮਾਨਸ ਕਿਆ ਵਿਚਾਰਾ ਦੇ ਮਹਾਂਵਾਕ ਅਨੁਸਾਰ ਪਾਤਸ਼ਾਹ ਜੀ ਕਾਰਜ ਸੰਪੂਰਨ ਹੋਏ ਨੇ ਮਹਾਰਾਜ ਸੱਚਾ ਪਾਤਸ਼ਾਹ ਜੀ। ਇਸ ਵੇਲੇ ਇਹਨਾਂ ਖੁਸ਼ੀਆਂ ਨੂੰ ਪੂਰਾ ਕਰ ਪਾਤਸ਼ਾਹ ਆਪ ਜੀ ਛਕਣ ਵਾਸਤੇ ਦੇਗ ਹਾਜ਼ਰ, ਆਪ ਜੀ ਕੋ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸਾਦ ਸਮੂਹ ਸੰਗਤ ਸਿੰਘ ਲੈ ਕੇ ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ, ਮਿਹਰਾਂ ਭਰਿਆ ਰੱਖਣਾ ਪਾਤਸ਼ਾਹ ਜੀ। ਆਪਣੀ ਸੰਗਤ ਤੇ ਮਿਹਰਾਂ ਭਰਿਆ ਰੱਖਣਾ ਪਾਤਸ਼ਾਹ ਜੀ, ਕਮੇਟੀ ਤੇ ਮਿਹਰਾਂ ਭਰਿਆ ਰੱਖਣਾ ਪਾਤਸ਼ਾਹ ਜੀ। ਜੋ ਜੀ ਆਵੇ ਸੋ ਰਾਜੀ ਹੋ ਕੇ ਜਾਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ
ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ। ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ, ਰਾਜਾ ਬਲੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਧੰਨ ਧੰਨ ਹਜ਼ੂਰ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਦੀ 85ਵੀਂ ਬਰਸੀ ਇਹ ਸਾਰੀ ਸਾਧ ਸੰਗਤ ਜਿਹੜੀ ਮਨਾਉਣ ਜਾ ਰਹੀ ਹੈ। ਅੱਜ ਪਹਿਲਾ ਦਿਨ ਹੈ। ਅੱਜ 12 ਵਜੇ ਦੇ ਕਰੀਬ ਸਾਡਾ ਜਿਹੜੀ ਹੈਗੀ ਸ਼ੋਭਾ ਯਾਤਰਾ ਮਹਾਰਾਜ ਜੀ ਦੀ ਹਜ਼ੂਰ ਸਾਹਿਬ ਦੀ, ਉਹ 12 ਵਜੇ ਸ਼ੁਰੂ ਹੋਏਗੀ। ਇਸ ਤੋਂ ਬਾਅਦ ਜਿਹੜੀ ਪੂਰਾ ਨਗਰ ਕੀਰਤਨ ਪਿੰਡ ਦੇ ਵਿੱਚ ਮੇਨ ਦਰਵਾਜ਼ੇ ਦੇ ਵਿੱਚ ਜਾ ਕੇ ਸਾਡੀ ਸਟੇਜ ਲੱਗਦੀ ਹੁੰਦੀ ਆ ਔਰ ਉੱਥੇ ਘੱਟੋ ਘੱਟ 3-4 ਘੰਟੇ ਦਾ ਸਾਡਾ ਪ੍ਰੋਗਰਾਮ ਔਰ ਸਟੇ ਹੁੰਦਾ, ਜਿੱਥੇ ਰਾਗੀ ਢਾਡੀ ਜਾਂ ਕਵੀਸ਼ਰੀ ਜਥੇ ਸਾਰੇ ਉੱਥੇ ਮਹਾਰਾਜ ਜੀ ਦਾ ਗੁਣਗਾਨ ਕਰਦੇ ਨੇ। ਉਸ ਉਪਰੰਤ ਵੇਲੇ ਤਕਰੀਬਨ 6 ਵਜੇ ਦੇ ਕਰੀਬ ਜਿਹੜੀ ਹੈਗੀ ਆ ਸਾਡੀ ਸ਼ੋਭਾ ਯਾਤਰਾ ਜਿਹੜੀ ਹੈਗੀ ਮਹਾਰਾਜ ਜੀ ਦੀ, ਉਹ ਗੁਰੂ ਘਰ ਆ ਕੇ ਸਮਾਪਤ ਹੁੰਦੀ ਆ। ਔਰ ਇਸ ਤੋਂ ਉਪਰੰਤ 8 ਵਜੇ ਦੇ ਕਰੀਬ ਜਿਹੜੇ ਸ਼ਾਮ ਦੇ ਦੀਵਾਨ ਹਾਲ ਜਿਹੜੇ ਸਜ ਜਾਂਦੇ ਨੇ ਤੇ ਪੂਰਾ ਤਕਰੀਬਨ 2 ਵਜੇ ਤੱਕ ਜਿਹੜਾ ਸਾਡਾ ਦੀਵਾਨ ਜਿਹੜਾ ਹੈਗਾ ਚੱਲਦਾ ਹੈਗਾ। ਇਸੇ ਤਰੀਕੇ ਨਾਲ ਦੂਸਰੇ ਦਿਨ ਵੀ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 2 ਵਜੇ ਤੱਕ ਚੱਲਦਾ ਹੈ। ਇਸੇ ਤਰੀਕੇ ਨਾਲ ਤੀਸਰੇ ਦਿਨ ਜਿਹੜਾ ਹੈਗਾ ਸਵੇਰੇ ਸ਼ੁਰੂ ਹੋ ਕੇ ਦੀਵਾਨ ਤੇ ਉਹ 6 ਵਜੇ ਦੇ ਜਾਂ 7 ਵਜੇ ਦੇ ਕਰੀਬ ਸਮਾਪਤ ਹੁੰਦਾ ਹੈ। ਸੋ ਮਹਾਰਾਜ ਜੀ ਦੀ 85ਵੀਂ ਬਰਸੀ ਦੇ ਉੱਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਨੇ। ਬੜੀ ਦੂਰੋਂ ਦੂਰੋਂ, ਦੇਸ਼ਾਂ ਵਿਦੇਸ਼ਾਂ ਚੋਂ, ਅਦਰ ਸਟੇਟ ਦੇ ਵਿੱਚੋਂ ਜਿਹੜੀਆਂ ਹੈਗੀਆਂ ਸੰਗਤਾਂ ਮਹਾਰਾਜ ਜੀ ਦੇ ਬਰਸੀ ਦੇ ਉੱਤੇ ਨਤਮਸਤਕ ਹੁੰਦੀਆਂ ਨੇ। ਸੋ ਮਹਾਰਾਜ ਨੇ ਇਸ ਸਮੇਂ, ਕਿਉਂਕਿ ਇਹ ਜਿਹੜਾ ਸਥਾਨ ਸੀ ਪਹਿਲੋਂ ਹਜ਼ਾਰਾਂ ਦੇ ਵਿੱਚ ਲੋਕ ਆਉਂਦੇ ਸੀਗੇ, ਹੁਣ ਇਹਦੇ ਵਿੱਚ ਲੱਖਾਂ ਦੀ ਗਿਣਤੀ ਹੋ ਗਈ ਹੈ, ਜਿਹਦੇ ਕਰਕੇ ਜਿਹੜੇ ਸਾਡੇ ਪ੍ਰਬੰਧ ਜਿਹੜੇ ਥੋੜ੍ਹੇ ਆ ਛੋਟੇ ਹੋ ਸਕਦੇ ਨੇ। ਪਰ ਮਹਾਰਾਜ ਕਿਰਪਾ ਕਰਨ ਤੇ ਅਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਮਹਾਰਾਜ ਜੀ ਦੀ ਸੰਗਤ ਦਾ ਸਤਿਕਾਰ ਕਰਦੇ ਹੋਏ ਜਿੰਨੀਆਂ ਵੀ ਸਹੂਲਤਾਂ ਦੇ ਸਕਦੇ ਆ, ਉਹ ਉਨੇ ਪ੍ਰਬੰਧ ਕਰਾਂਗੇ ਅਸੀਂ ਨੈਕਸਟ ਟਾਈਮ। ਸੋ ਮਹਾਰਾਜ ਜੀ ਨੇ ਇਸ ਸਾਲ ਕਿਰਪਾ ਕੀਤੀ ਆ, ਕਿਉਂਕਿ ਦੀਵਾਨ ਹਾਲ ਜਿਹੜਾ ਇੱਥੇ ਪਹਿਲੋਂ ਮਹਾਰਾਜ ਜੀ ਦੇ ਅੰਦਰ ਲੱਗਦਾ ਸੀਗਾ, ਉਹ ਬਾਹਰ ਜਿਹੜਾ ਹੈਗਾ ਉਹ ਦੀਵਾਨ ਹਾਲ ਸਜ ਗਿਆ ਆ। ਤੇ ਦੀਵਾਨ ਹਾਲ ਵਾਲੀ ਜਗ੍ਹਾ ਜਿਹੜੀ ਹੈਗੀ ਆ, ਉਹ ਐਜ਼ ਏ ਰਸੋਖਾਨਾ ਮਹਾਰਾਜ ਦੇ ਖੋਲ੍ਹ ਦਿੱਤਾ ਗਿਆ ਹੈਗਾ, ਜਿੱਥੇ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਜਿਹੜੀ ਸੰਗਤ ਲੰਗਰ ਛਕਦੀ ਆ। ਇਸ ਤੋਂ ਇਲਾਵਾ ਸਾਡੇ ਟੋਇਲਟਸ, ਰੈਸਟ ਰੂਮ ਦੇ ਜਿਹੜਾ ਬਹੁਤ ਵੱਡੀ ਜ਼ਰੂਰਤ ਸੀ, ਉਹ ਮਹਾਰਾਜ ਜੀ ਨੇ ਤਕਰੀਬਨ ਇੱਕ ਮਹੀਨੇ ਦੇ ਵਿੱਚ ਵਿੱਚ 125 ਬੰਦੇ ਦੀ ਇੱਕ ਟਾਈਮ ਦੀ ਸਰਵਿਸ ਦੇ ਲਈ ਸਾਡੀ ਕਮੇਟੀ ਨੇ ਟੋਇਲਟਸ ਬਣਾ ਕੇ ਦਿੱਤੀਆਂ ਸੰਗਤ ਦੀ ਸਹੂਲਤ ਵਾਸਤੇ। ਸੋ ਮਹਾਰਾਜ ਇਸ ਤਰੀਕੇ ਨਾਲ ਹੀ ਕਿਰਪਾ ਕਰਨ ਔਰ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਮਹਾਰਾਜ ਜੀ ਦਾ ਜਿਹੜਾ 85ਵਾਂ ਜਿਹੜੀ ਬਰਸੀ ਹੈ, ਉਸ ਦੇ ਸੰਬੰਧ ਵਿੱਚ ਤਕਰੀਬਨ ਸਾਰੇ ਲੋਕ ਮਹਾਰਾਜ ਜੀ ਦੇ ਨਤਮਸਤਕ ਹੋ ਕੇ, ਉਹਦੀ ਭਾਵਨਾ ਨਾਲ ਜੁੜ ਕੇ, ਰਾਜਾ ਸਾਹਿਬ ਜੀ ਦੇ ਨਾਲ ਜੁੜ ਕੇ ਆਪਣਾ ਜਿਹੜਾ ਇੱਥੇ ਸਮਾਂ ਬਤੀਤ ਕਰਨ। ਇੱਕ ਦੀ ਪ੍ਰੋਬਲਮ ਹੈ, ਇਸ ਸਮੇਂ ਅਸੀਂ ਥੋੜ੍ਹਾ ਜਿਹਾ ਹੋਰ ਬਦਲਾਅ ਕੀਤਾ ਹੈ, ਜਿਹੜੀਆਂ ਸਾਡੀਆਂ, ਕਿਉਂਕਿ ਇੱਕ ਬਾਰਿਸ਼ਾਂ ਦਾ ਮੌਸਮ ਦਾ ਆਲਵੇਜ਼ ਜਿਹੜਾ ਮਹਾਰਾਜ ਦਾ ਜਿਹੜਾ ਦਿਵਸ ਬਰਸੀ ਆਉਂਦੀ ਆ, ਉਹ ਆਲਵੇਜ਼ ਬਰਸਾਤਾਂ ਦੇ ਮੌਸਮ ਵਿੱਚ ਹੀ ਆਉਂਦੀ ਆ। ਤੇ ਕਦੇ ਨਾ ਕਿਤੇ ਜਾਂ ਪਹਿਲੋਂ ਮੀਂਹ ਪੈ ਜਾਂਦਾ ਜਾਂ ਬਾਅਦ ਆਪਣੇ ਮੇਲੇ ਦੇ ਦੌਰਾਨ ਪੈ ਜਾਂਦਾ। ਸਾਡੇ ਕੋਲ ਕੱਚੀਆਂ ਪਾਰਕਿੰਗਾਂ ਸੀਗੀਆਂ, ਪਰ ਅਸੀਂ ਘੱਟੋ ਘੱਟ 10-10 ਏਕੜ ਰੱਖੇ ਹੋਏ ਸੀਗੇ ਪਾਰਕਿੰਗ ਵਾਸਤੇ, ਪਰ ਮੀਂਹ ਐਡਾ ਪੈ ਗਿਆ ਕਿ ਉਹਦੇ ਵਿੱਚ ਪਾਰਕ ਨਹੀਂ ਹੋ ਸਕੀ। ਪਰ ਇਸ ਤੋਂ ਇਲਾਵਾ ਅਸੀਂ ਬਦਲਵੇਂ ਪ੍ਰਬੰਧ ਰੱਖੇ ਹੋਏ ਆ, ਜਿੱਦਾਂ ਮੁਕੰਦਪੁਰ ਰੋਡ ਤੇ ਰਾਜਾ ਗਾਰਡਨ ਇੱਕ ਕਲੋਨੀ ਆ 25 ਖੇਤਾਂ ਦੇ ਵਿੱਚ। ਅਸੀਂ ਮਤਲਬ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਵੀ ਉਸ ਜਿੰਨੀ ਵੀ ਸੰਗਤ ਆਉਂਦੀ ਹੈ, ਤੁਸੀਂ ਉਸ ਰਾਜਾ ਗਾਰਡਨ 'ਚ ਜਿਹੜੀ ਅੱਪਰਾ ਸਾਈਡ ਤੋਂ ਜਾਂ ਬੰਗਾ ਸਾਈਡ ਤੋਂ ਆਉਣੀ, ਉਹ ਰਾਜਾ ਗਾਰਡਨ 'ਚ ਪਹੁੰਚੇ। ਉੱਥੇ ਸਾਡੀਆਂ ਬੱਸਾਂ ਲੱਗੀਆਂ ਹੋਈਆਂ ਹੋਣਗੀਆਂ, ਜਿਹੜੀਆਂ ਕਿ ਬੱਸਾਂ ਰਾਹੀਂ ਜਿਹੜੀਆਂ ਹੈਗੀਆਂ ਮਹਾਰਾਜ ਦੇ ਦਰਬਾਰ ਤੱਕ ਸੰਗਤ ਨੂੰ ਲਿਆਉਣ ਦਾ ਸਾਡਾ ਪ੍ਰਬੰਧ ਹੋਏਗਾ। ਇਸੇ ਤਰੀਕੇ ਨਾਲ ਹੇੜੀਆਂ ਔੜ ਵਾਲੀ ਸਾਈਡ ਤੋਂ ਉੱਥੇ ਵੀ ਅਸੀਂ ਜਿੱਦਾਂ ਸਾਡੀ ਅਸੀਂ ਪਾਰਕਿੰਗ ਇੱਥੇ 5 ਏਕੜਾਂ ਦੀ ਰੱਖੀ ਸੀ, ਪਰ ਉਹ ਮੀਂਹ ਪੈਣ ਕਰਕੇ ਖਰਾਬ ਹੋ ਗਈ ਤੇ ਅਸੀਂ ਹੇੜੀਆਂ ਸਕੂਲ ਦੇ ਵਿੱਚ ਪ੍ਰਬੰਧ ਕੀਤਾ ਹੋਇਆ, ਉੱਥੇ ਪੱਕੀ ਗਰਾਊਂਡ ਹੈਗੀ ਆ ਤੇ ਉਹ ਗੱਡੀਆਂ ਉੱਥੇ ਲਾਉਣ ਤੇ ਜਿਹੜੀ ਮਹਾਰਾਜ ਵੱਲੋਂ ਬੱਸ ਸਰਵਿਸ ਲੱਗੀ ਆ, ਉਹਦੇ ਰਾਹੀਂ ਫਿਰ ਉਹ ਮਹਾਰਾਜ ਦਰਬਾਰ ਤੱਕ ਆਉਣਗੇ। ਇੱਕ ਅਸੀਂ ਮਹਾਰਾਜ ਦੀ ਸੰਗਤ ਨੂੰ ਇੱਕ ਬੇਨਤੀ ਕਰਾਂਗੇ ਕਿ ਮਹਾਰਾਜ ਨੂੰ ਪ੍ਰੇਮ ਕਰਨ ਵਾਲੇ ਤਾਂ ਬਹੁਤ ਹੈ, ਦੁਨੀਆ ਭਰ ਦੇ ਵਿੱਚ ਮਹਾਰਾਜ ਨੂੰ ਪ੍ਰੇਮ ਕਰਦੇ ਆ, ਤੇ ਮਤਲਬ ਜਿਹੜੀ ਸੰਗਤ ਹੈ ਉਹ ਰੋਡ ਦੇ ਉੱਤੇ ਅਗਰ ਉਹਨੇ ਲੰਗਰ ਲਾਣਾ ਵੀ ਹੋਵੇ ਤਾਂ ਉਹ ਟ੍ਰੈਫਿਕ ਬਲੌਕ ਨਾ ਕਰਨ। ਥੋੜ੍ਹਾ ਜਿਹਾ ਮੇਰੀ ਸਾਰਿਆਂ ਨੂੰ ਬੇਨਤੀ ਹੈ, ਕਿਉਂਕਿ ਜਦੋਂ ਟ੍ਰੈਫਿਕ ਬਲੌਕ ਹੋ ਜਾਂਦਾ ਤੇ ਘੱਟੋ ਘੱਟ ਜਿਹੜੀ 10 ਮਿੰਟ ਦਾ ਰਸਤਾ ਸਾਡਾ, ਉਹਨੂੰ 2-2 ਘੰਟਿਆਂ ਵਿੱਚ ਮਹਾਰਾਜ ਦੇ ਸੰਗਤ ਨੂੰ ਮਤਲਬ ਆਉਣ 'ਚ ਪ੍ਰੋਬਲਮ ਆਉਂਦੀ ਹੈ, 2-2 ਘੰਟੇ ਲੱਗ ਜਾਂਦੇ ਆ। ਸੋ ਮੈਂ ਬੇਨਤੀ ਕਰਾਂਗਾ ਜਿੰਨੇ ਵੀ ਲੰਗਰ ਵਾਲੇ, ਛਬੀਲਾਂ ਵਾਲੇ, ਵੀ ਰੋਡ ਦਾ ਬਲੌਕ ਨਾ ਕਰਿਓ ਪਲੀਜ਼, ਆਪਣੀ ਜਗ੍ਹਾ ਉਹ ਉੱਥੇ ਲੈ ਲਓ ਜਿੱਥੇ ਤੁਸੀਂ ਕੰਫਰਟ ਕਰਕੇ, ਮਤਲਬ ਜਿਹੜੀ ਇੱਕ ਵਹੀਕਲ ਨੂੰ ਖੜ੍ਹਾ ਕਰਕੇ ਜਿਹੜੀ ਸੰਗਤ ਨੂੰ ਤੁਸੀਂ ਖਾਣਾ ਖਵਾ ਸਕਦੇ ਆ ਜਾਂ ਤੁਸੀਂ ਪਾਣੀ ਪਿਲਾ ਸਕਦੇ ਆ।